ਹਾਂਜੀ, ਬਹੁਤ ਬਹੁਤ ਧੰਨਵਾਦ ਚੈਨਲ ਵਾਲੇ ਵੀਰ ਗੁਰਪ੍ਰੀਤ ਭੈਣੀ ਜੱਸਾ ਤੇ ਸੁਣਨ ਵਾਲੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜਿਹੜੇ ਪਿਆਰ ਦਿੰਦੇ ਹੋ। ਬੜੇ ਵਿਦੇਸ਼ਾਂ 'ਚੋਂ ਫੋਨ ਆਉਂਦੇ ਆ ਤੇ ਉਹਨਾਂ ਦਾ ਵੀ ਧੰਨਵਾਦ ਆ, ਜਿਹੜੇ ਕਮੈਂਟ ਕਰਦੇ ਆ, ਸਾਰਿਆਂ ਦੀ ਧੰਨਵਾਦ ਆ। ਚਲੋ ਆਪਦਾ ਜਿਹਾ ਜਿਹਾ ਉਹਨਾਂ ਦਾ ਕੰਮ ਹੈ, ਆਪ ਕਰੀ ਜਾਂਦੇ ਨੇ। ਵੀ ਅਸੀਂ ਹਰ ਟਾਈਮ ਹੀ ਕਹਿੰਦੇ ਆ ਵੀ ਅਸੀਂ ਕਿਸੇ ਦੇ ਜਾਤੀ ਵਿਤਕਰਾ ਨਾ ਕੀਤਾ ਤੇ ਨਾ ਕਰਨਾ। ਸੁਣੀ ਨਹੀਂ ਪਾਉਂਦੇ ਅਸੀਂ, ਜਿਹੜੀ ਲਿਖੀ ਇਤਿਹਾਸ 'ਚ ਗੱਲ ਆ ਉਹ ਪਾਉਂਦੇ ਆ। ਬਹੁਤ ਬੰਦੇ ਪੁੱਛਦੇ ਆ ਵੀ ਨਹੀਂ ਭਾਈ, ਜਦੋਂ ਆਪਾਂ ਪੜ੍ਹਿਆ ਨਹੀਂ, ਆਪਾਂ ਇਹਨੂੰ ਪਾਉਂਦੇ ਨਹੀਂ। ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਹਿਲੇ ਸਮਿਆਂ ਦੇ ਵਿੱਚ ਜੇ ਬਾਰਿਸ਼ ਨਾ ਪੈਂਦੀ, ਕਾਲ ਪੈ ਜਾਂਦੇ, ਕਿ ਹੁਣ ਤਾਂ ਪਾਣੀ ਦੇ ਸਾਧਨ ਹੈ। ਉਦੋਂ ਨਹਿਰੀ ਪਾਣੀ, ਖੂਹ ਵੀ ਕਿਸੇ ਬਿਰਲਿਆਂ ਦੇ ਲੱਗਿਆ ਹੁੰਦਾ। ਜ਼ਿਆਦੇ ਜ਼ਿਮੀਂਦਾਰ ਨਿਰਭਰ ਮੀਂਹ 'ਤੇ ਸੀ। ਕਾਲ ਪੈ ਗਿਆ, ਮੀਂਹ ਨਾ ਪਿਆ, ਲੋਕ ਔਖੇ ਹੋ ਗਏ ਰੋਟੀ ਖਾਣ ਕੰਨੀਓਂ। ਵਿੱਚ ਤਾਂ ਜਿਹੜੇ ਪੈਸਾ ਕਮਾਉਣ ਵਾਲੇ ਲੋਕ ਵੱਡੇ ਤਕੜੇ ਸੀ, ਅਮੀਰ, ਉਹਨਾਂ ਨੇ ਤਾਂ ਸਟੋਰ ਕਰੀਆਂ ਤੀ ਕਣਕਾਂ, ਲੋਕਾਂ ਨੂੰ ਮਹਿੰਗੀਆਂ ਵੇਚਣ। ਇੱਕ ਸਾਹੂਕਾਰ ਤੀ, ਬੜਾ ਧਨੀ ਤੀਗਾ, ਉਹਨੇ ਆਪਦਾ ਲੰਗਰ ਲਾਤਾ ਫਰੀ, ਪਰ ਉਹਨੇ ਇੱਕ ਸ਼ਰਤ ਰੱਖ ਲਈ ਵੀ ਮੇਰੇ ਲੰਗਰ ਦੇ ਵਿੱਚ ਵੀਹ ਸਾਲ ਦਾ ਤੇ ਅਠਾਰਾਂ ਉੱਨੀ ਸਾਲ ਦਾ ਨਾ ਆਵੇ, ਉਹ ਕਮਾ ਕੇ ਖਾ ਸਕਦਾ ਹੈ। ਉਦੋਂ ਬੱਚੇ ਛੋਟੇ, ਕੁੜੀਆਂ ਮੁੰਡੇ ਦੋਨੇ ਟਾਈਮ ਰੋਟੀ ਖਾ ਕੇ ਜਾਇਆ ਕਰਨ। ਭਾਈ ਉਹਦਾ ਲੰਗਰ ਜਦੋਂ ਚੱਲਿਆ ਕਰੇ, ਪਿੰਡ ਦੇ ਜਿੰਨੇ ਕੁੜੀਆਂ ਮੁੰਡੇ ਛੋਟੀ ਉਮਰ ਦੇ ਸੀਗੇ, ਪੰਦਰਾਂ ਸਾਲ, ਸੋਲਾਂ ਸਾਲ ਦੇ, ਤੇ ਜਾ ਕੇ ਟੋਕਰੀਆਂ ਲੈਣ ਨਾ ਜਾ ਕਰਨ, ਪੈ ਜਾ ਕਰਨ, ਸੱਬ ਦੀ ਸੱਬ ਵਰਤਾਉਣ ਵਾਲਾ ਤਾਂ ਹੱਥਾਂ 'ਚ ਖੋਹ ਕੇ ਲੈ ਜਾ ਕਰਨ। ਇੱਕ ਉਸ ਪਿੰਡ 'ਚ ਕੁੜੀ ਤੀ ਬੜੇ ਸਬਰ ਸੰਤੋਖ ਵਾਲੇ ਪਰਿਵਾਰ ਦੀ, ਉਹ ਬੈਠੀ ਝਾਕੀ ਜਾਂਦੀ, ਉਹ ਤਮਾਸ਼ਾ ਦੇਖੀ ਜਾਂਦੀ ਵੀ ਦੇਖੋ ਇਹ ਲੋਕ ਕੀ ਕਰਦੇ ਨੇ। ਜਦੋਂ ਰੋਟੀ ਬਣ ਗਈ, ਸਭ ਨੂੰ ਆਜੂ, ਪਰ ਟੋਕਰੀ ਦੇ ਵਿੱਚ ਜਦੋਂ ਇੱਕ ਰੋਟੀ ਰਹਿ ਜਾਂਦੀ, ਫਿਰ ਉਹ ਕੁੜੀ ਉਹ ਰੋਟੀ ਨੂੰ ਚੱਕ ਕੇ ਨਮਸਕਾਰ ਕਰਕੇ ਘਰੇ ਲੈ ਜਾਂਦੀ, ਖਾ ਲੈਂਦੀ। ਐਡਾ ਸਬਰ ਸੰਤੋਖ, ਤੇ ਮਗਰ ਮਾਂ ਤੇ ਵੀ ਬੜਾ ਸਬਰ ਸੰਤੋਖ, ਮਾਂ ਧੀ ਤੇ ਜਾਊਗੀ ਕਦੇ ਆ, ਪੁੱਤ ਜਾਊਗਾ ਪਿਓ ਤੇ। ਉਹ ਸਾਹੂਕਾਰ ਬੈਠਾ ਦੇਖਿਆ ਕਰੇ ਵੀ ਦੁਨੀਆ ਜਿੰਨੇ ਆਉਂਦੇ ਆ ਟੁੱਟ ਕੇ ਪੈ ਜਾਂਦੇ ਨੇ ਅੰਨ ਨੂੰ, ਦੂਜੇ ਤੋਂ ਦੂਜਾ ਰੋਟੀ ਖੋਹ ਲੈਂਦਾ ਵੀ ਇਹ ਕੁੜੀ ਐਡਾ ਸਬਰ ਸੰਤੋਖ ਇੰਨਾ ਇਹਨੇ, ਇਹਦੇ ਇਹਦੀ ਮਾਂ ਪਰਿਵਾਰ ਵੀ ਮੰਗ ਰਿਹਾ ਜਾਊ ਵੀ ਉਦੋਂ ਰੋਟੀ ਚੱਕਦੇ ਆ ਜਦੋਂ ਇੱਕੋ ਹੀ ਰੋਟੀ ਰਹਿ ਜਾਂਦੀ ਹੈ। ਸੇਠ ਨੇ ਭਾਈ ਜਦੋਂ ਲੰਗਰ ਲਾਉਂਦੀਆਂ ਸੀ ਬੁੜੀਆਂ ਤੋਂ ਦੋ ਮੋਹਰਾਂ ਪਵਾਤੀਆਂ, ਇੱਕ ਰੋਟੀ ਕਹਿੰਦਾ ਛੋਟੀ ਬਣਾ ਦਿਓ, ਇਹ ਥੱਲੇ ਧਰਤੀ ਟੋਕਰੀ ਦੇ ਤੇ ਉੱਤੇ ਦੂਜੀਆਂ ਜਿਵੇਂ ਅੱਗੇ ਟਿਕਦੀਆਂ ਸੀ ਰੋਟੀਆਂ ਟਿਕ ਗਈਆਂ, ਤੇ ਸਾਹੂਕਾਰ ਕੁਰਸੀ ਤੇ ਬੈਠਾ ਹੈ। ਬਸ ਉਹੀ ਗੱਲ, ਜਿਹੜੇ ਨੌਜਵਾਨ ਕੁੜੀਆਂ ਮੁੰਡੇ ਸੀ ਪੈ ਗਏ ਰੋਟੀਆਂ ਕੰਨੀ, ਸਾਰਿਆਂ ਨੇ ਰੋਟੀਆਂ ਚੱਕ ਲਈਆਂ ਤੇ ਛੋਟੀ ਰੋਟੀ ਕਿਸੇ ਨੇ ਨਾ ਚੱਕੀ।
ਉਹ ਕੁੜੀ ਉੱਠੀ, ਉੱਠ ਕੇ ਰੋਟੀ ਚੱਕੀ, ਨਮਸਕਾਰ ਕਰਕੇ ਮੱਥੇ ਨਾਲ ਲਾ ਲਈ ਵੀ ਚਲੋ ਮਾਲਕਾ ਜਿਹੜੀ ਤਾਂ ਦੇਤੀ ਬਹੁਤ ਆ। ਘਰੇ ਬਾਗੀ। ਜਦੋਂ ਘਰੇ ਗਈ, ਜਦੋਂ ਰੋਟੀ ਖਾਣ ਲੱਗੀ, ਬੁਰਕੀ ਤੋੜੀ, ਮੋਹਰ ਨਿਕਲ ਆਈ। ਉਹਨੇ ਆਖਿਆ ਵੀ ਇਹ ਕੀ ਚੀਜ਼ ਆ? ਕੁੜੀ ਨੇ ਕਿਹੜਾ ਵਿਚਾਰੀ ਨੇ ਮੋਹਰਾਂ ਦੇਖਣ ਦੀ, ਗਰੀਬ ਘਰ ਦੀ ਤੀ। ਉਹਨੇ ਇੱਕ ਬੁਰਕੀ ਹੋਰ ਤੋੜ ਲਈ ਵੀ ਚੱਲ ਆਪਾਂ ਇਹ ਬੁਰਕੀ ਨਹੀਂ ਖਾਂਦੇ, ਉਹਦੇ ਚੋਂ ਵੀ ਇੱਕ ਮੋਹਰ ਨਿਕਲ ਆਈ। ਉਹ ਆਪਦੀ ਮਾਂ ਕੋਲੇ ਲੈ ਗਈ, ਕਹਿੰਦੀ ਮਾਂ ਆਹ ਕੀ ਚੀਜ਼ ਹੈ, ਰੋਟੀ ਚੋਂ ਨਿਕਲੀ ਹੈ। ਜਦੋਂ ਮਾਂ ਨੇ ਧੋਤੀਆਂ ਆਟੇ ਦੇ ਵਿੱਚੋਂ ਕੱਢ ਕੇ ਪਾਣੀ ਨਾਲ, ਕਹਿੰਦੀ ਪੁੱਤ ਇਹ ਤਾਂ ਮੋਹਰਾਂ ਨੇ, ਤਾਂ ਬੜੇ ਅਮੀਰ ਲੋਕਾਂ ਕੋਲੇ ਹੁੰਦੀਆਂ, ਰਾਜੇ ਸ਼ਾਹੂਕਾਰਾਂ ਕੋਲੇ, ਇਹ ਤਾਂ ਬਹੁਤ ਕੀਮਤ ਹੈ, ਸੋਨੇ ਦੀ ਮੋਹਰ ਆ। ਕਹਿੰਦੀ ਅੱਛਾ? ਕਹਿੰਦੀ ਹਾਂ। ਕਹਿੰਦੀ ਪੁੱਤ ਆਪਣੇ ਗਰੀਬਾਂ ਦੇ ਕੀ ਕੰਮ ਆ, ਜਾ ਰਾਜੇ ਸ਼ਾਹੂਕਾਰ ਨੂੰ ਮੋੜਿਆ। ਭਾਈ ਉਹ ਕੁੜੀ ਆਪਦੀ ਚੁੰਨੀ ਦੇ ਲੜ ਬੰਨ੍ਹ ਕੇ ਜਾ ਕੇ ਸ਼ਾਹੂਕਾਰ ਨੂੰ ਕਹਿਣ ਲੱਗੀ, ਸੇਠ ਜੀ ਆਹ ਤੁਹਾਡੀਆਂ ਦੋ ਮੋਹਰਾਂ ਮੇਰੀ ਰੋਟੀ 'ਚ ਵਗ ਗਈਆਂ, ਖਾਣੀ ਤਾਂ ਆਟਾ ਗੁੰਨ੍ਹਦਿਆਂ ਦੇ ਵਿੱਚ ਡਿੱਗ ਪਈਆਂ, ਆਹ ਲਓ, ਸਾਡੇ ਗਰੀਬਾਂ ਦੇ ਕੀ ਕੰਮ ਨੇ। ਸ਼ਾਹੂਕਾਰ ਨੇ ਕਿਹਾ ਦੇਖ ਕਿੰਨੀ ਸੰਤੋਖ ਹੈ ਕੁੜੀ 'ਚ, ਸਬਰ ਹੈ, ਅੱਜ ਦਾ ਸਿਉਣੇ ਦਾ ਜੇ ਇੱਕ ਕੋਕਾ ਥਿਆ ਜੇ ਕੋਈ ਉਹ ਨਹੀਂ ਦਿੰਦਾ। ਕਹਿੰਦਾ ਬੇਟੇ ਨਹੀਂ, ਇਹ ਡਿੱਗੀਆਂ ਨਹੀਂ, ਇਹ ਪਾਈਆਂ ਅਸੀਂ। ਕਹਿੰਦੀ ਅੱਛਾ ਮਹਾਰਾਜ। ਕਹਿੰਦਾ ਇਹ ਤੇਰੇ ਸਬਰ ਸੰਤੋਖ ਦੀ ਤੈਨੂੰ ਭੇਟ ਹੈ, ਤੈਨੂੰ ਇਨਾਮ ਆ, ਪਰ ਕਹਿੰਦਾ ਇਹ ਮੋਹਰਾਂ ਨਾਲ ਤੇਰੇ ਸਬਰ ਸੰਤੋਖ ਦੀ ਪੂਰੀ ਨਹੀਂ ਭੇਟ ਹੈਗੀ। ਕਹਿੰਦੀ ਮਹਾਰਾਜ ਸਾਡੇ ਗਰੀਬਾਂ ਦੇ। ਕਹਿੰਦੀ ਨਹੀਂ ਨਹੀਂ, ਲਿਜਾ ਪੁੱਤਰ ਘਰੇ। ਉਹਨੇ ਦੋ ਨੌਕਰ ਭੇਜ ਤੇ ਵੀ ਕੁੜੀ ਨੂੰ ਘਰੇ ਛੱਡ ਕੇ ਆਇਓ ਵੀ ਕੀ ਆ ਸੋਨੇ ਦੀਆਂ ਮੋਹਰਾਂ ਰਾਹ 'ਚ ਨਾ ਖੋਹ ਲੇ ਕੋਈ। ਉਹ ਸੇਠ ਆ ਗਏ, ਉਹਦੀ ਮਾਂ ਨੂੰ ਕਹਿਣ ਲੱਗੇ ਮਾਈ ਇਹ ਤਾਂ ਰਾਜੇ ਨੇ ਕੁੜੀ ਦਾ ਸਬਰ ਸੰਤੋਖ ਦੇਖਿਆ, ਇਹਨੂੰ ਮੋਹਰਾਂ ਦਿੱਤੀਆਂ ਨੇ, ਤੇ ਡਰਨ ਵਾਲੀ ਗੱਲ ਨਹੀਂ, ਇਹ ਕਿਸੇ ਤੋਂ ਡਿੱਗੀਆਂ ਨਹੀਂ, ਬਾਦਸ਼ਾਹ ਸ਼ਾਹੂਕਾਰ ਨੇ ਤਾਂ ਭੇਜਿਆ ਸਾਨੂੰ। ਕਹਿੰਦੀ ਸੱਤ ਵਚਨ। ਤੇ ਉਹ ਸ਼ਾਹੂਕਾਰ ਨੂੰ ਉਹਦੇ ਨੌਕਰ ਕਹਿੰਦੇ ਮਹਾਰਾਜ ਤੇਰੇ ਕੋਲੇ ਕਿਸੇ ਚੀਜ਼ ਦਾ ਘਾਟਾ ਨਹੀਂ, ਤਾਂ ਜਾ ਕੇ ਆਉਂਦਾ ਵਿਚਾਰੇ ਬਾਹਲੇ ਗਰੀਬ ਨੇ, ਕੱਚਾ ਘਰ ਹੈ ਤੇ ਪਿਓ ਹੈ ਨਹੀਂ, ਮਾਂ ਹੈ। ਕਹਿੰਦਾ ਐਂ ਕਰੋ, ਬੁਲਾਓ ਉਹਨਾਂ ਨੂੰ, ਨੌਕਰੀ 'ਤੇ ਰੱਖਾਂਗੇ। ਭਾਈ ਸੇਠ ਨੇ ਕਹਿਤਾ ਲੈ ਮਾਈ ਅੱਜ ਤੋਂ ਤੈਂ ਘਰੇ ਨਹੀਂ ਜਾਣਾ, ਤੁਹਾਡੇ ਵਾਸਤੇ ਇੱਥੇ ਕਮਰਾ ਹੈਗਾ, ਦੋਨੇ ਮਾਵਾਂ ਧੀਆਂ ਨੇ ਰਹਿਣਾ, ਤੁਹਾਨੂੰ ਮੈਂ ਅੱਜ ਤੋਂ ਡਿਊਟੀ ਦੇਤੀ ਤੈ ਵੀ ਰੋਟੀ ਲਾਹੁਣੀ ਤੇ ਭਾਂਡੇ ਮਾਂਜਣੇ, ਤੁਸੀਂ ਦੋਹਾਂ ਨੇ ਇਹ ਕੰਮ ਕਰਨਾ, ਤਨਖਾਹ ਤੁਹਾਡੀ ਫੁੱਲ ਆ, ਕੱਪੜਾ ਲੀੜਾ ਮੈਂ ਤੁਹਾਨੂੰ ਫੇਰ ਹੀ ਦੇਊਂਗਾ। ਉਹ ਕਹਿੰਦੀ ਮਹਾਰਾਜ ਤੁਹਾਡੀ ਮਰਜ਼ੀ ਹੈ, ਪਰ ਸੇਠ ਅਸੀਂ ਤਾਂ ਗਰੀਬ ਬੰਦੇ ਹਾਂ, ਤੁਹਾਡੇ ਕੋਲ ਤਾਂ ਬੜੇ ਖਾਨਦਾਨ ਤਕੜੇ ਲੋਕ ਆਉਂਦੇ ਆ। ਉਦੋਂ ਸੇਠ ਇੰਨੇ ਤਕੜੇ ਹੁੰਦੇ, ਕਈ ਵਾਰ ਰਾਜਿਆਂ ਨੂੰ ਪੈਸੇ ਮੰਗਣੇ ਪੈ ਜਾਂਦੇ ਸੀ ਸੇਠਾਂ ਦੇ ਕੋਲੋਂ। ਆਹ ਹੀੜੀ ਕਾਲੇ ਦੱਸਦੇ ਨੇ, ਤੇ ਜਦੋਂ ਕਿਤੇ ਲੋੜ ਹੁੰਦੀ ਪਟਿਆਲਾ ਰਾਜਾ ਇਹਨਾਂ ਤੋਂ ਪੈਸੇ ਲੈਂਦਾ ਸੀ ਉਧਾਰ, ਜਿਵੇਂ ਆਪਣਾ ਜੱਟਾਂ ਦਾ ਚੱਲਦਾ।
ਉਹ ਕਹਿਣ ਲੱਗਾ, ਨਹੀਂ ਕੋਈ ਗੱਲ ਨਹੀਂ। ਤੇ ਉਹਦੀ ਰਾਜੇ ਨਾਲ ਸ਼ਾਹੂਕਾਰ ਦੀ ਵਧੀਆ ਬੈਠਣੀ ਉੱਠਣੀ ਤੀ। ਉਹ ਸ਼ਾਹੂਕਾਰ ਨੂੰ ਕਦੇ ਰਾਜਾ ਮਿਲਣ ਆਇਆ, ਜਦੋਂ ਕੁੜੀ ਭਾਂਡੇ ਮਾਂਜਦੀ ਦੇਖੀ, ਆਪਣਾ ਕਦੇ ਵੀ ਹੈ ਕਿਸੇ ਬੰਦੇ ਦਾ ਵੀ ਜਿਹੜੀ ਸੋਹਣੀ ਚੀਜ਼ ਆ ਉਹਦੇ ਕੰਨੀ ਨਿਗਾਹ ਜਾਂਦੀ ਹੈ। ਉਹਨੇ ਕਿਹਾ, ਭਾਂਡੇ ਮਾਂਜੀ ਜਾਂਦੇ, ਇੰਨੀ ਸੋਹਣੀ ਸੁਨੱਖੀ ਕੁੜੀ ਹੈ, ਜਵਾਨ ਹੈ, ਤੇ ਬਾਕੀ ਇਹਦੇ 'ਚ ਗੁੜ ਵੀ ਦਿਸਦਾ, ਜਦੋਂ ਦਾ ਮੈਂ ਆਇਆ ਨੀਵੀਂ ਪਾ ਗਈ, ਕੇਰਾਂ ਝਾਕ ਕੇ ਮੁੜ ਕੇ ਝਾਕੀ ਨਹੀਂ। ਉਹ ਸੇਠ ਨੂੰ ਕਹਿੰਦਾ, ਕਹਿੰਦਾ ਸੇਠ ਇਹ ਕੁੜੀ ਕਿਹਦੀ ਹੈ, ਤੇਰੀ ਹੈ? ਕਹਿੰਦਾ ਨਹੀਂ ਜੀ ਮੇਰੀ ਨਹੀਂ ਹੈ, ਤਾਂ ਮੇਰੇ ਪਿੰਡ ਦੀ, ਇਹ ਤਾਂ ਗਰੀਬ ਘਰ ਦੀ ਕੁੜੀ ਆ, ਉਹ ਇਹਦੀ ਮਾਂ ਹੈ। ਪਰ ਰਾਜਾ ਬੜਾ ਸਬਰ ਸੰਤੋਖ ਇਹਨਾਂ ਦੇ ਵਿੱਚ ਹੈ, ਮਾਵਾਂ ਧੀਆਂ ਦੇ। ਕਹਿੰਦਾ ਝਾਕਣੀ ਦੱਸਦੀ ਹੈ ਕੁੜੀ ਦੀ। ਭਾਈ ਰਾਜਾ ਤਾਂ ਦੇਖ ਕੇ ਖੁਸ਼ ਹੋ ਗਿਆ, ਕਹਿੰਦਾ ਜੇ ਮੇਰੇ ਮੁੰਡੇ ਨੂੰ ਰਿਸ਼ਤਾ ਕਰਾ ਦੇ ਇਹ ਕੁੜੀ ਦਾ। ਉਹ ਕਹਿੰਦਾ ਮਹਾਰਾਜ ਇਹ ਗਰੀਬ ਬੰਦੇ, ਤੁਸੀਂ ਬਾਦਸ਼ਾਹ ਲੋਕ ਹੋ। ਕਹਿੰਦਾ ਪੁੱਛ ਕੁੜੀ ਨੂੰ। ਕੁੜੀ ਨੂੰ ਸੱਦਿਆ, ਹੱਥ ਬੰਨ੍ਹ ਕੇ ਆਈ, ਹਾਂ ਜੀ ਸੇਠ ਸਾਹਿਬ ਕੀ ਹੁਕਮ ਹੈ? ਕਹਿੰਦਾ ਬੇਟੇ ਤੇਰਾ ਸਾਕ ਮੰਗਦਾ ਰਾਜਾ ਆਪਦੇ ਮੁੰਡੇ ਦੀ। ਕਹਿੰਦੀ ਮੈਂ ਨਹੀਂ ਕਹਿ ਸਕਦੀ, ਮੇਰੀ ਮਾਂ ਨੂੰ ਪੁੱਛ ਲਓ। ਭਾਈ ਉਹਦੀ ਮਾਂ ਬੁਲਾ ਲਈ ਸੇਠ ਨੇ। ਉਹ ਕਹਿੰਦੀ ਹਾਂ ਮਹਾਰਾਜ ਦੱਸੋ ਸੇਠ ਜੀ ਕੀ ਹੁਕਮ ਹੈ? ਕਹਿੰਦਾ ਬਾਦਸ਼ਾਹ ਦਾ ਪੁੱਤਰ ਆ, ਇਕੱਲਾ ਹੀ ਆ, ਇਹ ਤੇਰੀ ਕੁੜੀ ਦੀ ਅਕਲ ਸ਼ਕਲ ਦੇਖ ਕੇ, ਤੇਰੀ ਕੁੜੀ 'ਚ ਤਿੰਨ ਗੁਣ ਨੇ, ਇੱਕ ਸ਼ਕਲ, ਇੱਕ ਅਕਲ, ਇੱਕ ਸੰਤੋਖ। ਹਰੇਕ 'ਚ ਨਹੀਂ ਕਹਿੰਦਾ ਹੁੰਦੇ, ਤੇਰੇ 'ਚ ਤੇ ਤੇ ਤਿੰਨ ਗੁਣਾਂ 'ਚ ਭਰਪੂਰ ਹੈ। ਕਹਿੰਦੀ ਸ਼ਾਹੂਕਾਰਾ ਤੂੰ ਸਿਆਣਾ ਬੰਦਾ, ਅਸੀਂ ਤਾਂ ਗਰੀਬ ਹਾਂ, ਅਸੀਂ ਤਾਂ ਕੱਚੇ ਘਰਾਂ 'ਚ ਰਹਿਣ ਵਾਲੇ ਹਾਂ, ਮੇਰੀ ਧੀ ਨੂੰ ਵਿਆਹ ਕੇ ਜਦੋਂ ਆਊ ਸਾਡੇ ਤਾਂ ਥਾਂ ਹੀ ਨਹੀਂ। ਉਹ ਰਾਜਾ ਕਹਿਣ ਲੱਗਾ ਨਹੀਂ ਮਾਈ, ਸੋਨੂੰ ਅਸੀਂ ਆਪਦੇ ਮਹਿਲਾਂ 'ਚ ਹੀ ਰੱਖਾਂਗੇ, ਪਰ ਰਿਸ਼ਤਾ ਦੇ ਦੇ, ਕੁੜੀ ਮੇਰੇ ਬਹੁਤ ਪਸੰਦ ਹੈ। ਇਹ ਕੁੜੀ ਦੀਆਂ ਅੱਖਾਂ ਦੇ ਵਿੱਚ ਮੈਨੂੰ ਸਿਆ ਦਇਆ ਸ਼ਰਮ ਦਿਸਦੀ ਹੈ। ਕਹਿਣ ਲੱਗੀ ਆਹ ਬਾ ਸ਼ਾਹੂਕਾਰ ਬੈਠਾ, ਇਸੇ ਦੀ ਧੀ ਹੈ, ਜਿਵੇਂ ਮਰਜ਼ੀ ਕਰ ਲਓ, ਮੈਂ ਤਾਂ ਕੁਛ ਨਹੀਂ ਕਹਿੰਦੀ। ਉਹ ਸ਼ਾਹੂਕਾਰ ਦੇ ਘਰ ਵਾਲੀ ਕਹਿੰਦੀ ਗੱਲ ਸੁਣ ਲੈ, ਜਿਹੜੇ ਬਾਦਸ਼ਾਹ ਹੁੰਦੇ ਨੇ ਕੰਨਾਂ ਦੇ ਕੱਚੇ ਹੁੰਦੇ ਨੇ, ਇਹਨੂੰ ਕਹਿ ਵੀ ਆਪਦਾ ਮੁੰਡਾ ਤੇ ਰਾਣੀ ਸੱਦ ਕੇ ਦੇਖ ਲਓ, ਕੱਲ੍ਹ ਨੂੰ ਕੁੜੀ ਨੂੰ ਘਰੋਂ ਕੱਢ ਦੇਣ, ਆਪਣੀ ਬਹੁਤ ਵੱਡੀ ਬਦਨਾਮੀ ਹੋ ਜੂ। ਕਹਿੰਦਾ ਗੱਲ ਤਾਂ ਤੇਰੀ ਠੀਕ ਹੈ। ਉਹ ਰਾਜਾ ਨੂੰ ਕਹਿਣ ਲੱਗਿਆ ਸੇਠ, ਕਹਿੰਦਾ ਬਾਦਸ਼ਾਹ ਇੱਕ ਬੇਨਤੀ ਹੈ। ਕਹਿੰਦਾ ਦੱਸੋ। ਵੀ ਤੇਰੀ ਰਾਣੀ ਤੇਰਾ ਮੁੰਡਾ ਆਪ ਆ ਕੇ ਸਾਡੇ ਘਰੇ ਕੁੜੀ ਨੂੰ ਪਸੰਦ ਕਰ ਲੇ, ਕੱਲ੍ਹ ਨੂੰ ਇਹ ਗਰੀਬ ਬੰਦੇ ਨੇ ਤੇਰੇ ਮੁੰਡੇ ਦੇ ਪਸੰਦ ਨਾਲ ਹੀ ਵਿਆਹ ਕਰਾ ਕੇ ਛੱਡਤੀ ਤਾਂ ਕੁੜੀ ਨੂੰ ਦਾਗ ਲੱਗ ਜੂ, ਮੁੜ ਕੇ ਕਿਸੇ ਨੇ ਵਿਆਹੁਣੀ ਨਹੀਂ। ਕਿ ਹੁਣ ਤਾਂ ਲੋਕ ਮੰਨਦੇ ਨਹੀਂ, ਹੁਣ ਤਾਂ ਚਾਹੇ ਸੱਤ ਥਾਰੀ ਵਿਆਹ ਜਾਲਾ ਕਹਿੰਦਾ ਕੁਛ ਨਹੀਂ ਲੈ ਲਓ ਸਾਕ। ਉਦੋਂ ਲੋਕ ਇਹ ਚੀਜ਼ ਦਾ ਦਾਗ ਮੰਨਦੇ ਸੀ ਵੀ ਕਿਉਂ ਛੱਡੀ, ਕੋਈ ਕਾਰਨ ਹੈ।
ਉਹਨੇ ਨੌਕਰਾਂ ਨੂੰ ਭੇਜਿਆ, ਕਹਿੰਦਾ ਜਾਓ ਰਥ ਦੇ ਵਿੱਚ ਨਾ ਤਾਂ ਰਾਣੀ ਨੂੰ ਲਿਆਓ, ਨਾਲੇ ਮੇਰੇ ਮੁੰਡੇ ਨੂੰ ਲੈ ਕੇ ਆਓ। ਉਹ ਕਹਿਣ ਲੱਗੇ ਰਾਣੀ ਸਾਹਿਬ ਕਿ ਹਾਂ ਚੱਲ ਤੂੰ, ਤੈਨੂੰ ਸੱਦਿਆ ਬਾਦਸ਼ਾਹ ਨੇ। ਉਹ ਕਹਿੰਦੀ ਕੀ ਗੱਲ? ਕਹਿੰਦੇ ਉੱਥੇ ਇੱਕ ਬੜੀ ਸੋਹਣੀ ਸੁਨੱਖੀ ਕੁੜੀ ਹੈ, ਸ਼ਾਹੂਕਾਰ ਦੇ ਨੌਕਰੀ ਕਰਦੀ ਹੈ, ਵੀ ਬਾਦਸ਼ਾਹ ਨੇ ਕਿਹਾ ਵੀ ਮੇਰੇ ਪੁੱਤ ਨੂੰ ਇਹਦਾ ਰਿਸ਼ਤਾ ਦੇ ਦਿਓ। ਕੁੜੀ ਵੀ ਮੰਨ ਗਈ, ਕੁੜੀ ਦੀ ਮਾਂ ਵੀ, ਸ਼ਾਹੂਕਾਰ ਦੀ, ਪਰ ਉਹਦੀ ਮਾਂ ਨੇ ਕਿਹਾ ਵੀ ਆਪ ਦੇਖ ਕੇ ਜਾਵੇ ਮੁੰਡਾ ਉਹ।
ਅੱਛਾ ਜੀ।
ਭਈ ਬੱਗੀ ਜੋੜੀ ਰਾਜੇ ਨੇ ਤੇ ਰਾਣੀ ਨੇ, ਮੁੰਡੇ ਨੇ ਨਾਲ ਅਹਿਲਕਾਰ ਲੈਤੇ ਕਿ ਬਾਦਸ਼ਾਹ ਦੀ ਸੈ ਸੈਨਿਕ ਲਏ ਘੋੜੀਆਂ 'ਤੇ। ਐਂ ਡਰਦੇ ਹੁੰਦੇ ਵੀ ਕੋਈ ਰਾਹ 'ਚ ਜਾਂਦੇ ਨੂੰ ਦੂਜਾ ਰਾਜਾ ਨਾ ਵਾਰਦਾਤ ਕਰਦੇ। ਜਦੋਂ ਆਏ, ਚੱਲ ਉਹ ਕੁੜੀ ਭਾਂਡੇ ਭੂੰਡੇ ਮਾਂਜ ਕੇ ਅਤੇ ਰਸੋਈ ਦੇ ਸਾਂਭ ਕੇ ਸਾਰਾ ਸਮਾਨ ਵਸਾ ਕੇ ਬੋਰੀ ਭਾਜਨ 'ਤੇ ਬੈਠੀ, ਅੱਖਾਂ ਮੀਚੀਆਂ ਹੋਈਆਂ ਨੇ।
ਅੱਛਾ ਜੀ।
ਉਹ ਬਾਦਸ਼ਾਹ ਸੇਠ ਕਹਿਣ ਲੱਗਿਆ ਉਹਦੀ ਮਾਂ ਨੂੰ, ਕਹਿੰਦਾ ਜਾ ਆਪਣੀ ਸਤਿਆਵੰਤੀ ਨੂੰ ਬੁਲਾ ਕੇ ਲਿਆਓ। ਕੁੜੀ ਦਾ ਨਾਂ ਸਤਿਆਵੰਤੀ ਧਰਤਾ ਸੀ, ਵੀ ਆਪਦੇ ਧਰਮ ਸਰਮ ਕਰਮ 'ਤੇ ਕਾਇਮ ਹੈ, ਸੱਤਿਆ ਵਾਲੀ ਹੈ।
ਅੱਛਾ ਜੀ। ਹੂੰ।
ਉਹ ਕਹਿਣ ਲੱਗੀ, ਜਦੋਂ ਗਈ ਪੈਰਾਂ ਦਾ ਖੜਕਾ ਸੁਣਿਆ, ਅੱਖਾਂ ਪੱਟੀਆਂ, ਕਹਿੰਦਾ ਮਾਂ ਤੂੰ? ਕਹਿੰਦੀ ਆ ਜਾ ਪੁੱਤ, ਬਾਦਸ਼ਾਹ ਦਾ ਪੁੱਤਰ ਆ ਗਿਆ।
ਅੱਛਾ ਜੀ।
ਅਤੇ ਕਹਿੰਦੀ ਮੂੰਹ ਮਾ ਧੋ ਲਾ। ਉਹ ਕਹਿੰਦੀ ਮਾਂ ਲਾਲ ਜੂਲੀਆਂ 'ਚ ਦਗਦੇ ਨੇ, ਮੂੰਹ ਧੋਤਿਆਂ ਤੋਂ ਕੁਛ ਨਹੀਂ ਬਣਦਾ।
ਹੂੰ।
ਚੱਲ ਗਈ, ਜਾ ਕੇ ਪਹਿਲਾਂ ਉਹਨੇ ਆਪਦੇ ਸ਼ਾਹੂਕਾਰ ਦੇ ਪੈਰੀਂ ਹੱਥ ਲਾਏ, ਫਿਰ ਆਪਦੀ ਮਾਂ ਦੇ, ਫਿਰ ਰਾਜਾ ਅਤੇ ਰਾਣੀ ਦੇ ਮੁੰਡੇ ਨੂੰ ਨਮਸਕਾਰ ਕੀਤੀ। ਉਹ ਸ਼ਾਹੂਕਾਰ ਕਹਿਣ ਲੱਗਿਆ ਆਹ ਲਟਕੀ ਆ ਦੇਖ ਲਓ ਭਾਈ।
ਹੂੰ।
ਉਹ ਰਾਣੀ ਕਹਿੰਦੀ ਜੇ ਲੜਕੀ ਦਾ ਰਿਸ਼ਤਾ ਮਿਲਦਾ ਤੂੰ ਚੰਗਾ ਕੀ ਹੈ, ਨੌਜਵਾਨ, ਪੂਰਾ ਕੱਦ, ਗੋਰੀ ਸੋਹਣੀ ਸੁਨੱਖੀ। ਅਤੇ ਮੁੰਡੇ ਨੂੰ ਕਹਿੰਦੇ ਕਿਉਂ ਵੀ? ਕਹਿੰਦਾ ਜੀ ਮੇਰੇ ਫਿੱਟ ਆ।
ਅੱਛਾ ਜੀ।
ਉਹ ਕਹਿਣ ਲੱਗੇ ਦੇਖ ਲਾ ਭਾਈ, ਇਹ ਗਰੀਬ ਘਰ ਦੀ ਧੀ ਆ, ਪਰ ਕੁੜੀ ਜ਼ਿਮੀਂਦਾਰਾਂ ਦੇ, ਕੱਲ੍ਹ ਨੂੰ ਤੂੰ ਕਹੇ ਵੀ ਜ਼ਿਮੀਂਦਾਰਾਂ ਦੀ ਕੁੜੀ ਹੈ, ਇਹਨੂੰ ਕੀ ਅਕਲ ਸ਼ਕਲ ਹੈ।
ਹੂੰ।
ਕਹਿੰਦਾ ਨਹੀਂ ਜੀ ਠੀਕ ਆ। ਅਤੇ ਉਹ ਕਹਿਣ ਲੱਗੇ ਇਹਦੇ ਕੋਈ ਘਰ ਨਹੀਂ ਜਿਹੜਾ ਤੈਨੂੰ ਘਰੇ ਨਾ ਫੇਰੇ ਦੇਣ, ਮੈਂ ਮਹਿਲਾਂ ਦੇ ਵਿੱਚ ਇਹਨੂੰ ਕੁੜੀ ਨੂੰ ਇੱਥੋਂ ਆਪਦੇ ਸਾਹੂਕਾਰ ਕਹਿੰਦਾ ਵਿਆਹ ਕੇ ਤੋਰੂੰਗਾ। ਦਿਨ ਰੱਖਤਾ, ਮੁੰਡਾ ਵਿਆਹ ਕੇ ਲੈ ਗਿਆ ਕੁੜੀ ਨੂੰ।
ਅੱਛਾ ਜੀ।
ਜਦੋਂ ਵਿਆਹ ਕੇ ਲੈ ਗਿਆ ਅਤੇ ਮਾਂ ਤਾਂ ਉਹਦੇ ਨੌਕਰੀ ਕਰਦੀ ਸੀ। ਸ਼ਾਹੂਕਾਰ ਕਹਿਣ ਲੱਗਿਆ ਹੁਣ ਤਾਂ ਰੋਟੀਆਂ ਨਹੀਂ ਲਾਉਣੀਆਂ। ਕਹਿੰਦੀ ਹੋਰ? ਕਹਿੰਦਾ ਤਾਂ ਨਿਗਾਹ ਸਾਨੀ ਰੱਖਣੀ ਆ, ਰੋਟੀਆਂ 'ਤੇ ਹੋਰ ਲਾਉਣਾ ਮੈਂ, ਤੇ ਇੱਥੋਂ ਰੋਟੀ ਨਹੀਂ ਹੁਣ ਲਾਹੁਣੀ।
ਅੱਛਾ ਜੀ।
ਕਹਿੰਦੀ ਤੁਹਾਡੀ ਮਰਜ਼ੀ ਆ ਮਹਾਰਾਜ। ਜਦੋਂ ਕੁੜੀ ਨੂੰ ਦੋ ਤਿੰਨ ਮਹੀਨੇ ਹੋ ਗਏ ਗਈ ਨੂੰ ਸਹੁਰੀ, ਜਿਹੜੇ ਯਾਰ ਮਿੱਤਰ ਤੀ ਰਾਜਿਆਂ ਦੇ ਪੁੱਤ, ਉਹਨੂੰ ਕਹਿੰਦੇ ਕਹਿੰਦੇ ਤੂੰ ਤਾਂ ਕਮਲਾ ਹੀ ਆ। ਕਹਿੰਦਾ ਕਿਉਂ? ਕਹਿੰਦੇ ਸਾਲਾ ਬਾਦਸ਼ਾਹ ਦੀਆਂ ਕੁੜੀਆਂ, ਬਾਦਸ਼ਾਹ ਜੱਟਾਂ ਦੀ ਕੁੜੀ ਹੈ, ਇਹਨਾਂ ਨੂੰ ਆਪਣੀ ਜਿੰਨੀ ਕਿੱਥੇ ਅਕਲ ਹੁੰਦੀ ਹੈ।
ਅੱਛਾ ਜੀ। ਹੂੰ।
ਕਹਿੰਦਾ ਨਹੀਂ ਯਾਰ ਬਹੁਤ ਸਿਆਣੀ ਆ, ਜਿੱਦਣ ਦੀ ਆਈ ਹੈ ਤੜਕੇ ਉੱਠ ਕੇ ਮੇਰੇ ਮਾਂ ਪਿਓ ਦੇ ਪੈਰੀਂ ਹੱਥ ਲਾਉਂਦੇ ਆ, ਫਿਰ ਮੇਰੇ ਮੇਰੇ ਹੁਕਮ ਚੱਲਦੀ ਹੈ। ਕਹਿੰਦੇ ਤੈਨੂੰ ਨਹੀਂ ਪਤਾ, ਤੂੰ ਤਾਂ ਐਵੇਂ ਫਸ ਗਿਆ ਸੋਹਣੀ ਦੇਖ ਕੇ, ਬਾਦਸ਼ਾਹ ਦੀ ਕੁੜੀ ਦਾ ਵੱਡਾ ਦਿਮਾਗ ਹੁੰਦਾ, ਕੋਈ ਇਹਦੀ ਪ੍ਰੀਖਿਆ ਲਈ ਆ?
ਅੱਛਾ ਜੀ।
ਕਹਿੰਦਾ ਪ੍ਰੀਖਿਆ ਤਾਂ ਮੈਂ ਕੋਈ ਨਹੀਂ ਲਈ।
ਪਕਾ ਤਾ ਜੀ, ਉਹ ਲੈ ਕੇ ਚੱਲ ਤੈਨੂੰ ਮਿਲ ਮਿਲਿਆ ਕੇ ਲਿਆਵਾਂ ਤੇਰੀ ਮਾਂ ਨੂੰ। ਸ਼ਾਹੂਕਾਰ ਦੇ ਆ ਗਏ, ਆਏ। ਉਹ ਸ਼ਾਹੂਕਾਰ ਨੂੰ ਕਹਿਣ ਲੱਗਾ, ਮੈਂ ਸੱਤਿਆ ਦੀ ਸੱਤਿਆਵੰਤੀ ਦੀ ਪ੍ਰੀਖਿਆ ਲੈਣੀ ਹੈ। ਸ਼ਾਹੂਕਾਰ ਕਹਿੰਦਾ, ਕੀ ਪ੍ਰੀਖਿਆ ਲੈਣੀ ਹੈ?
ਅੱਛਾ ਜੀ।
ਕਹਿੰਦਾ, ਨਾ ਜੱਟਾਂ ਦੀ ਕੁੜੀ ਹੈ, ਫੇਰ ਵੀ ਇਹ ਕਿਹੜਾ ਬਾਦਸ਼ਾਹ ਦੇ ਕੁ ਰਾਣੀ ਦੀ ਕੁੱਖ ਚੋਂ ਜੰਮੀ ਹੈ। ਉਹ ਕਹਿੰਦਾ, ਮੈਂ ਤੈਨੂੰ ਪਹਿਲਾਂ ਕਿਹਾ ਵੀ ਜੱਟਾਂ ਦੀ ਕੁੜੀ ਹੈ।
ਹੂੰ। ਹੂੰ।
ਉਹ ਕਹਿਣ ਲੱਗਾ, ਇੱਥੇ ਪ੍ਰੀਖਿਆ ਨਾ ਲੈ ਮੇਰੇ ਘਰੇ, ਆਪਦੇ ਉੱਥੇ ਲੈ ਲਾ।
ਅੱਛਾ ਜੀ।
ਦੱਸ ਕਿੱਦਣ ਲੈਣਾ ਪ੍ਰੀਖਿਆ, ਮੈਂ ਮੈਂ ਆਊਂਗਾ। ਕਹਿੰਦਾ, ਪ੍ਰੀਖਿਆ ਤਾਂ ਸਵੇਰੇ ਲੈ ਲੂੰ।
ਹੂੰ।
ਕਹਿੰਦਾ, ਚੰਗਾ ਭਾਈ। ਸ਼ਾਹੂਕਾਰ ਵੀ ਬ- ਅਮੀਰ ਬੰਦਾ ਦੀ ਜੋੜੀ ਬੱਘੀ, ਨਾਲ ਮਾਂ ਲੈ ਲਈ, ਆਪਦੇ ਰ- ਘਰ ਵਾਲੀ ਲੈ ਲਈ, ਆਪਦੇ ਅਹਿਲਕਾਰ ਨੌਕਰਾਂ ਨੂੰ ਲੈ ਕੇ ਬਾਦਸ਼ਾਹ ਦੇ ਵਗ ਗਿਆ।
ਅੱਛਾ ਜੀ।
ਉੱਥੇ ਉਹਦੀ ਮਾਂ ਉਹਨੂੰ ਕਹੇ, ਪੁੱਤ ਤੂੰ ਲੋਕਾਂ ਮਗਰ ਨਾ ਲੱਗ, ਮੈਂ ਤਿੰਨ ਮਹੀਨੇ ਹੋ ਗਏ ਕੁੜੀ ਦਾ ਚਾਲ ਚੱਲਣ ਦੇ, ਬਹੁਤ ਸਿਆਣੀ ਕੁੜੀ ਆ।
ਹੂੰ।
ਕਹਿੰਦਾ, ਬੇਬੇ ਮਾਰੀਆ, ਤੁਸੀਂ ਤਾਂ ਰੰਗ ਰੂਪ ਤੇ ਡੁੱਲ ਜਾਂਦੇ ਹੁੰਦੇ ਹੋ।
ਗੱਲਾਂ 'ਚ ਆ ਗਿਆ ਬਸ।
ਹਾਂ, ਜੱਟਾਂ ਦੀ ਕੁੜੀ ਹੈ ਇਹ, ਕੀ ਬਾਦਸ਼ਾਹ ਦੀ ਕੁੜੀ ਆ? ਬਾਦਸ਼ਾਹ ਦੇ ਘਰੇ ਉਹ ਜਨਮ ਲੈਂਦਾ, ਬੜਾ ਸਿਆਣਾ ਬੁੱਧਵਾਨ ਜੀਵ ਹੁੰਦਾ।
ਹੂੰ।
ਉਹ ਕੁੜੀ ਨੇ ਦੇਖੀਆਂ ਜੋ ਗੱਲਾਂ ਚੱਲਦੀਆਂ, ਉਹ ਆਪਦੇ ਪਤੀ ਨੂੰ ਆਪਦੇ ਕਮਰੇ 'ਚ ਲੈ ਗਈ।
ਅੱਛਾ ਜੀ।
ਕਹਿੰਦੀ, ਤੈਨੂੰ ਹਜੇ ਮੇਰੀ ਪ੍ਰੀਖਿਆ ਆਈ ਨਹੀਂ, ਤੈਂ ਮੇਰਾ ਜਾਤ ਸਾਧ ਸਮਝਿਆ ਨਹੀਂ। ਮੈਂ ਜਿੱਦਾਂ ਤੇਰੀ ਸੇਜ ਤੇ ਆਈ ਹਾਂ, ਤੈਨੂੰ ਜੱਤ ਸਾਧ ਦਾ ਪਤਾ ਨਹੀਂ ਲੱਗਿਆ, ਗੱਲ ਦਾ ਸਮਝਾਇਆ।
ਹੂੰ।
ਕਹਿੰਦਾ, ਹਾਂ ਉਹ ਤਾਂ ਠੀਕ ਆ। ਕਹਿੰਦੀ, ਫਿਰ ਹੋਰ ਕੀ ਪ੍ਰੀਖਿਆ ਲੈਣੀ ਹੈ? ਜਨਾਨੀ ਦੀ ਸਭ ਤੋਂ ਵੱਡੀ ਪ੍ਰੀਖਿਆ ਇਹ ਹੈ।
ਹੂੰ।
ਕਹਿੰਦੀ, ਮਾਨ ਧਰਮ ਮੇਰੇ ਪੱਲੇ ਆ, ਮੈਂ ਇੱਕ ਅੱਜ ਤੈਨੂੰ ਆਪਦੇ ਪਤੀ ਤੋਂ ਬਿਨਾਂ ਮੈਂ ਕਿਸੇ ਨੂੰ ਵੀ ਵੀਰ ਭਰਾ ਕਿਹਾ, ਮੈਂ ਮੇਰੀਆਂ ਅੱਖਾਂ ਨੇ ਦੇਖਿਆ ਨਹੀਂ ਦੂਜੇ ਲੋਟ।
ਹੂੰ।
ਉਹਨੇ ਆਖਿਆ ਵੀ ਮੈਨੂੰ ਬੰਨ੍ਹਦੀ ਹੈ।
ਅੱਛਾ ਜੀ।
ਹਾਂ, ਕਿਉਂ ਮੂੜ ਮੱਤ ਦੇ ਹੁੰਦੇ ਆ, ਰਾਜ ਗੋ, ਬਾਲ ਗੋ, ਘੀਸ ਗੋ, ਤੇਰੀ ਆ ਗੋ, ਜਿਹੜੀ ਹਿੰਡ ਤੇ ਪੈ ਜਾਣ, ਜਿਵੇਂ ਮੋਦੀ ਦੀ ਆ ਜਾਂ ਨੱਕ ਤੇ ਗੋਡਾ ਧਰਿਆ ਫੇਰ ਮੰਨਿਆ, ਇਹ ਮੁੜਦੇ ਨਹੀਂ, ਮੁੜਦੇ ਨਹੀਂ ਹੁੰਦੇ।
ਹੂੰ।
ਜਵਾਕ ਹੈ ਰੁੱਸ ਜੇ ਲੀਟੀ ਜਾਊ ਜਿੰਨਾ ਚਿਰ ਉਹ ਚੀਜ਼ ਨਹੀਂ ਮਿਲਦੀ। ਜਨਾਨੀਆਂ ਵਿੱਚ ਐਡੀਆਂ ਕੱਬੀਆਂ, ਜੇ ਹਿੰਡ ਪੈ ਜਾਣ ਚਾਹੇ ਮਾਰਦੇ ਕੁੱਟ ਕੇ, ਪਰ ਉਹ ਹਿੰਡੋਂ ਨਹੀਂ ਜਾਂਦੀਆਂ।
ਹੂੰ।
ਗੋਹ ਇਹੀ ਜੇ ਐਂ ਪਾਂਚੇ ਫਸਾਲੇ ਦਰਖਤ ਨੂੰ ਖਿੱਚ ਕੇ ਪੂਛ ਤਾਂ ਟੁੱਟ ਜੂ, ਪਾਂਚੇ ਨਹੀਂ ਵੱਟਦੀ।
ਅੱਛਾ ਜੀ।
ਹਾਂ, ਉਹ ਉਹ ਐਡੀ ਭੈੜੀ ਚੀਜ਼ ਆ। ਉਹ ਭਾਈ ਗੋਹ ਪੈ ਗਿਆ, ਕਹਿੰਦਾ ਨਹੀਂ। ਕਹਿੰਦੀ, ਲੈ ਲੈ ਪ੍ਰੀਖਿਆ। ਭਾਈ ਬਾਦਸ਼ਾਹ ਵੀ ਕਹੇ ਨਹੀਂ ਰਹਿਣ ਦੇ। ਕਹਿੰਦਾ, ਪਿਤਾ ਜੀ ਮੈਂ ਪ੍ਰੀਖਿਆ ਤਾਂ ਲਊਂ। ਕਹਿੰਦੀ, ਕੀ ਲਵੇਂਗਾ?
ਹੂੰ।
ਕਹਿੰਦਾ, ਤੱਤੀ ਤਵੀ ਕਰ ਲਾ, ਧਰ ਦੇਣਾ ਅੱਗ ਤੇ, ਜਦੋਂ ਲਾਲ ਸੂਹੀ ਹੋਈ ਚੱਕ ਕੇ ਹੱਥਾਂ ਨਾਲ ਪਰੇ ਧਰ ਦੀਂ।
ਅੱਛਾ।
ਕਹਿੰਦੀ, ਕੋਈ ਗੱਲ ਨਹੀਂ, ਧਰ ਦੂੰ, ਮੈਂ ਜਦ ਸੱਚ ਕਾਇਮ ਆ, ਮੇਰਾ ਮਾਲਕ ਮੇਰੀ ਮਦਦ ਕਰੂ।
ਹੂੰ।